जैसे एक सोप पैकेट बना लिया, उसमें टर्मरिक, पेस्ट एंड एक साबुन, तीन चीज़ इसमें डाल दी। और लेडीज़ के लिए सैनिटरी पैड ब्लैक पॉलीथीन में अलग से पैक कर दी। लेडीज़ के लिए वेजिटेबल सब कुछ। हाँ जी, हाँ जी।
ਅੱਜ ਜੀ ਬੀਐਮਸੀ ਹਸਪੀਟਲ ਵੱਲੋਂ ਆਪਾਂ ਫਾਜ਼ਿਲਕਾ ਮੈਡੀਕਲ ਕਿੱਟ ਸਮੇਤ ਸੈਨੀਟਰੀ ਨੈਪਕਿਨ ਤੇ ਵਾਟਰ ਬੋਟਲ ਤੇ ਐਂਬੂਲੈਂਸ ਆਪਾਂ ਭੇਜ ਰਹੇ ਬੀਐਮਸੀ ਹਸਪੀਟਲ ਵੱਲੋਂ, ਤੇ ਹੜ੍ਹ ਪੀੜਤਾਂ ਜਿੰਨੇ ਵੀ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਨੇ, ਉੱਥੇ ਸਾਡੇ ਸਮੇਤ ਮੈਡੀਕਲ ਟੀਮ ਉੱਥੇ ਉਹ ਸਰਵ ਕਰਨਗੇ। ਤੇ ਜਿੱਥੇ ਵੀ ਲੋੜ ਹੈ, ਇਹ ਕਾਫੀ ਵਧੀਆ ਉਪਰਾਲਾ ਕੀਤਾ ਗਿਆ ਬੀਐਮਸੀ ਹਸਪੀਟਲ ਵੱਲੋਂ ਕਿ ਬਰਨਾਲਾ ਜ਼ਿਲ੍ਹੇ ਵੱਲੋਂ ਇੱਕ ਪ੍ਰਾਈਵੇਟ ਸੰਸਥਾ ਦੇ ਤੌਰ ਤੇ ਉਹ ਆਪਣੀ ਪੱਧਰ ਤੇ ਐਂਬੂਲੈਂਸ ਭੇਜ ਰਹੇ ਨੇ। ਤੇ ਇਹਦੇ ਵਿੱਚ ਪ੍ਰਸ਼ਾਸਨ ਲੈਵਲ ਤੇ ਵੀ ਸਾਡੀ ਤਾਲਮੇਲ ਹੋਏ ਹੋਏ ਨੇ, ਤੇ ਜਿੱਥੇ ਵੀ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਲੋੜਵੰਦ ਪਰਿਵਾਰ ਨੇ, ਉਹਨਾਂ ਨੂੰ ਜਿੰਨੇ ਵੀ ਮੈਡੀਕਲ ਸਹੂਲਤਾਂ ਚਾਹੀਦੇ ਨੇ, ਉਹ ਸਾਰੇ ਉਹ ਮੁਹੱਈਆ ਕਰਵਾਉਣਗੇ।
ਤੇ ਸਰ, ਜਿਸ ਤਰ੍ਹਾਂ ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ, ਤੁਸੀਂ ਹੋਰ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਮੈਂ ਸਾਰੇ ਪਿਛਲੀ ਹਫਤੇ ਵੀ ਅਸੀਂ ਆਈਐਮਏ ਐਸੋਸੀਏਸ਼ਨ ਨਾਲ ਵੀ ਰਾਬਤਾ ਕੀਤੇ ਸੀ। ਐਸੋਸੀਏਸ਼ਨ ਦੇ ਜਿੰਨੇ ਵੀ ਇੱਥੇ ਪ੍ਰਾਈਵੇਟ ਹਸਪੀਟਲ ਨੇ ਤੇ ਜਿੰਨੇ ਵੀ ਐਨਜੀਓਸ ਨੇ, ਸਿਵਲ ਸੁਸਾਇਟੀਜ਼ ਨੇ, ਉਹ ਜਿਹੜੇ ਹੜ੍ਹ ਪੀੜਤਾਂ ਵਾਸਤੇ ਕੰਮ ਕਰਨਾ ਚਾਹੁੰਦੇ ਨੇ, ਐਡਮਿਨਿਸਟ੍ਰੇਸ਼ਨ ਨਾਲ ਉਹ ਰਾਬਤਾ ਕਰ ਸਕਣਗੇ, ਤਾਂ ਕਿ ਜਿੱਥੇ ਵੀ ਸਾਨੂੰ ਬਾਰਡਰ ਏਰੀਆ ਦੇ ਵਿੱਚ ਜਿੱਥੇ ਵੀ ਦਿੱਕਤ ਆ ਰਹੇ ਨੇ, ਉੱਥੇ ਅਸੀਂ ਕੋਆਰਡੀਨੇਟ ਕਰਾ ਕੇ ਲੋੜ ਮੁਤਾਬਿਕ ਅਸੀਂ ਮੁਹੱਈਆ ਕਰਾ ਸਕੀਏ।
ਮੇਰਾ ਨਾਮ ਡਾਕਟਰ ਈਸ਼ਾਨ ਬੰਸਲ ਹੈ ਜੀ, ਬੀਐਮਸੀ ਸੁਪਰ ਸਪੈਸ਼ਲਿਟੀ ਹਸਪੀਟਲ ਤੋਂ। ਅੱਜ 5 ਤਰੀਕ ਨੂੰ ਸਵੇਰ 9:30 ਵਜੇ ਅਸੀਂ ਡੀਸੀ ਸਾਹਿਬ ਦੇ ਹੁਕਮਾਂ ਦੇ ਮੁਤਾਬਿਕ, ਹੈ ਨਾ, ਅਸੀਂ ਹਸਪੀਟਲ ਵੱਲੋਂ ਸਾਰੇ ਸਟਾਫ ਤੇ ਡਾਕਟਰਸ ਵੱਲੋਂ ਅਸੀਂ ਇੱਕ ਮੈਡੀਸਨ ਦਾ ਕੈਂਪ ਲਾ ਰਹੇ ਹਾਂ, ਤਾਂ ਕਿ ਹੜ੍ਹ ਪੀੜਤਾਂ ਨੂੰ ਉੱਥੇ ਖਾਣ ਪੀਣ ਦਾ ਸਮਾਨ ਬਹੁਤ ਜ਼ਿਆਦਾ ਹੈ, ਪਰ ਮੈਡੀਸਨ ਦੀ ਫੈਸਿਲਿਟੀ ਜਿਹੜੀ ਹੈਗੀ ਹੈ ਉਹ ਥੋੜ੍ਹੀ ਜਿਹੀ ਘੱਟ ਹੈ, ਤਾਂ ਕਿ ਹਰ ਬੰਦੇ ਨੂੰ ਪ੍ਰੋਪਰ ਮੈਡੀਸਨ ਮਿਲ ਸਕੇ, ਮੈਡੀਸਨ ਕੇਅਰ ਮਿਲ ਸਕੇ ਅਤੇ ਵਧੀਆ ਟਰੀਟਮੈਂਟ ਮਿਲ ਸਕੇ। ਸਾਡੀ ਸਾਰੀ ਟੀਮ, ਉਹਦੇ ਵਿੱਚ ਡਾਕਟਰਸ ਮੇ ਪੈਰਾਮੈਡੀਕਲ ਸਟਾਫ, ਨਰਸਿੰਗ ਸਟਾਫ, ਸਾਰਾ ਸਟਾਫ ਜਾ ਕੇ ਉੱਥੇ ਫ੍ਰੀ ਆਫ ਕੋਸਟ ਸਾਰਾ ਕੁਛ ਇਸ ਡਿਸਟਰੀਬਿਊਟ ਕਰੇਗਾ ਜੀ। ਸਰ, ਇਹ ਅਸੀਂ 2 ਦਿਨ ਦਾ ਕੈਂਪ ਹੈ ਜੀ। ਇਹ ਉੱਥੇ ਫਾਜ਼ਿਲਕਾ ਹੈਗਾ ਜੀ। ਫਾਜ਼ਿਲਕਾ ਤੇ ਨੀਅਰ ਅਬਾਊਟ ਉੱਥੇ ਥੋੜ੍ਹਾ ਜਿਹਾ ਜ਼ਿਆਦਾ ਇਹ ਖਰਾਬ ਹੈ, ਕਿਉਂਕਿ ਪਾਣੀ ਲੋਗਿੰਗ ਕਰਕੇ ਲੋਕਾਂ ਨੂੰ ਮੈਡੀਸਨ ਸਹੀ ਟਾਈਮ 'ਤੇ ਨਹੀਂ ਪਹੁੰਚਦੀ। ਮੈਡੀਸਨ ਦਾ ਕੈਂਪ ਹੈ ਜੀ, ਅਤੇ ਉੱਥੇ ਕਿਹੜੇ ਨਾਲੇ ਉਹਨਾਂ ਨੂੰ ਇੰਸਪੈਕਸ਼ਨ ਕੀਤੀ ਜਾਏਗੀ, ਨਾਲੇ ਉਹਨਾਂ ਨੂੰ ਮੁੱਢਲੀ ਸਹਾਇਤਾ ਦਿੱਤੀ ਜਾਏਗੀ। ਇਹ ਅਸੀਂ ਇਹਦੇ ਵਿੱਚ ਟੋਟਲੀ ਸਾਰੀ ਮੈਡੀਸਨ ਜੀ ਅਤੇ ਨਾਲ ਸੈਨੀਟਰੀ ਪੈਡਸ, ਨਾਲ ਡੇਲੀ ਰੂਟੀਨ ਦੀਆਂ ਜਿਵੇਂ ਕੋਈ ਸਾਬਣ, ਟੁੱਥਬੁਰਸ਼ ਅਤੇ ਪੇਸਟ ਵਗੈਰਾ, ਕੁਝ ਡੇਲੀ ਰੂਟੀਨ ਦਾ ਸਮਾਨ ਵੀ ਅਸੀਂ ਨਾਲ ਦੇ ਰਹੇ ਹਾਂ ਜੀ। ਅਤੇ ਜਿਵੇਂ ਜਿਵੇਂ ਪੇਸ਼ੈਂਟ ਦੀ ਰਿਕੁਆਇਰਮੈਂਟ ਹੋਏਗੀ, ਡਾਕਟਰ ਨੂੰ ਆਬਜ਼ਰਵ ਕਰਕੇ ਉਵੇਂ ਮੈਡੀਸਨ ਦੇਣਗੇ ਸਾਰੀਆਂ। ਮੈਂ ਤਾਂ ਸਾਰਿਆਂ ਨੂੰ ਇਹ ਕਹਿੰਦਾ ਜੀ, ਸਾਰਿਆਂ ਨੂੰ ਅੱਗੇ ਵਧਣਾ ਚਾਹੀਦਾ। ਆਪਾਂ ਨੂੰ ਰਲ ਮਿਲ ਕੇ ਇਸ ਕਿਹੜੀ ਹੜ੍ਹ ਦੀ ਸਥਿਤੀ ਹੈ, ਇਹਨੂੰ ਆਪਾਂ ਨੂੰ ਦੂਰ ਕਰਨਾ ਚਾਹੀਦਾ ਕਿ ਆਪਾਂ ਸਾਰਿਆਂ ਦਾ ਟਰੀਟਮੈਂਟ ਕਰੀਏ ਵਧੀਆ ਅਤੇ ਆਪਾਂ ਆਪਦੇ ਵੱਲੋਂ ਜਿੰਨਾ ਵੀ ਯੋਗਦਾਨ ਪਾਓ, ਯੋਗਦਾਨ ਛੋਟਾ ਵੱਡਾ ਕੋਈ ਵੱਡੀ ਗੱਲ ਨਹੀਂ ਹੁੰਦੀ, ਜਿੰਨਾ ਵੀ ਬਣਦਾ ਆਪਾਂ ਲੋਕਾਂ ਦੀ ਹੈਲਪ ਕਰੀਏ ਵੱਧ ਤੋਂ ਵੱਧ। ਰਲ ਮਿਲ ਕੇ ਆਪਾਂ ਕਰਾਂਗੇ ਤਾਂ ਇਹ ਚੀਜ਼ ਕੋਈ ਵੱਡੀ ਨਹੀਂ ਲੱਗਣੀ ਆਪਾਂ ਨੂੰ। ਇਸ ਕਰਕੇ ਮੇਰੀ ਤਾਂ ਅਪੀਲ ਹੈ ਸਾਰਿਆਂ ਨੂੰ ਕਿ ਹੱਥ ਜੋੜ ਕੇ ਕਿ ਵੀ ਆਪਾਂ ਸਾਰੇ ਰਲ ਮਿਲ ਕੇ ਇੱਕ ਇਹ ਸਹਿਯੋਗ ਕਰੀਏ। ਸਰ, ਮੈਂ ਤਾਂ ਇਹ ਕਹਿੰਦਾ ਕਿ ਜਿਵੇਂ ਜਿਵੇਂ ਸਾਨੂੰ ਸੇਵਾ ਰੱਬ ਨੇ ਲਾਈ ਹੈ ਜੀ, ਅਸੀਂ ਉਸ ਹਿਸਾਬ ਨਾਲ ਨਿਭਾਵਾਂਗੇ ਜੀ। ਅੱਗੇ ਵੀ ਜਿਵੇਂ ਜਿਵੇਂ ਜ਼ਰੂਰਤ ਪਏਗੀ, ਕਿਉਂਕਿ ਇਹ ਲੜਾਈ ਲੰਬੀ ਚੱਲਣੀ ਹੈ ਆਪਣੀ, ਜਦੋਂ ਪਾਣੀ ਉਤਰੇਗਾ ਉਦੋਂ ਵੀ ਬਿਮਾਰੀਆਂ ਦਾ ਬਹੁਤ ਫੈਲਣਾ। ਅਸੀਂ ਟਾਈਮ ਟੂ ਟਾਈਮ ਆਪਣੀ ਟੀਮ ਭੇਜਦੇ ਰਵਾਂਗੇ ਅਤੇ ਨਾਲ ਕਿਸੇ ਦੀ ਵੀ ਹੈਲਪ ਕਰਨੀ ਹੈ, ਅਸੀਂ ਹੜ੍ਹ ਪੀੜਤਾਂ ਦੀ ਫ੍ਰੀ ਆਫ ਕੋਸਟ ਅਸੀਂ ਕਰਾਂਗੇ ਜੀ ਹੈਲਪ।